ਪੰਜਾਬ ਨਿਊਜ਼ ਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅਸੀਂ ਨਾ ਸਿਵਲ ਹਸਪਤਾਲ ਸੁਨਾਮ ਦੇ ਸਾਹਮਣੇ ਖੜੇ ਆ, ਓਵਰ ਬ੍ਰਿਜ ਕੋਲ। ਇੱਥੇ ਭਿਆਨਕ ਸੜਕ ਹਾਦਸਾ ਹੋਇਆ ਜੀ। ਬੱਸ ਨਾਲ ਟਰੱਕ ਟਕਰਾਇਆ ਕਹਿ ਰਹੇ ਆ। ਦੇਖ ਲਓ ਲਾਈਵ ਤਸਵੀਰਾਂ ਤੇ ਜਾਮ ਜਿਹੜਾ ਲੱਗ ਚੁੱਕਿਆ ਹੈ। ਇਹ ਆਹ ਮੋਟਰਸਾਈਕਲ ਵੀ ਇਹ ਕਾਹਦੇ ਨਾਲ ਲੱਗੀ ਹੈ ਜੀ ਇਹ?
ਟਰੱਕ 'ਚ ਵੱਜਿਆ ਟਰੱਕ 'ਚ ਮਾਰਿਆ।
ਹੈ ਜੀ, ਟਰੱਕ 'ਚ ਮਾਰਿਆ
ਲੱਗੀ ਸਾਡਾ ਸੀਗਾ ਮੋਟਰਸਾਈਕਲ।
ਹੈ। ਕੀ ਹੋਇਆ ਕੀ ਹੈ, ਇਹ ਦੱਸੋ ਪਹਿਲਾਂ।
ਇਹ ਇਹ ਅਸੀਂ ਇਹ ਅਸੀਂ ਨਾ ਇਧਰੋਂ ਆ ਰਹੇ ਸੀਗੇ ਮੋਟਰਸਾਈਕਲ ਲੈ ਕੇ।
ਕਿੱਧਰੋਂ ਆ ਰਹੇ ਸੀ, ਐਂ ਦੱਸੋ ਨਾ।
ਅਸੀਂ ਕਚਹਿਰੀਆਂ ਤੋਂ ਆ ਰਹੇ ਸੀਗੇ ਤੇ ਅਸੀਂ ਉਰੇ ਅਸੀਂ ਉਰੇ ਖੜੇ ਸੀਗੇ, ਬੱਸ ਐ ਮੋੜਨ ਲੱਗ ਰਹੀ ਸੀ ਬੱਸ, ਤੇ ਉਧਰੋਂ ਟਰੱਕ ਆਇਆ, ਟਰੱਕਾਂ ਨੇ ਬੱਸ ਦੇ ਵਿੱਚ ਮਾਰਿਆ।
ਹਾਂ ਹਾਂ ਹਾਂ।
ਬੱਸ ਬੱਸ ਨਾ ਘੜੀਸ ਕੇ ਐਵੇਂ ਆ ਗਈ ਇੱਧਰ ਤੇ ਸਾਡੇ ਵਿੱਚ ਵੱਜੀ ਮੋਟਰਸਾਈਕਲ। ਅਸੀਂ ਮੈਂ ਅਸੀਂ ਦੋਨੇ ਗਿਰ ਗਏ ਤੇ ਮੋਟਰਸਾਈਕਲ ਨੀਚੇ ਵੜ ਗਿਆ।
ਬਚਤ ਰਹਿ ਗਈ ਤੁਹਾਡੀ ਤਾਂ,
ਬਚਤ ਰਹਿ ਗਈ ਬਸ ਥੋੜੀ ਬਹੁਤੀ ਹੋਰ।
ਤੁਹਾਡੀ ਇਹਨਾਂ ਦੀ ਬਚਤ ਰਹਿ ਗਈ ਜੀ। ਆਹ ਦੇਖ ਲਓ ਮੋਟਰਸਾਈਕਲ ਇਹ ਕਨਈਆ ਨੇ ਆਮ ਆਦਮੀ ਪਾਰਟੀ ਤੋਂ। ਇਹ ਤੁਸੀਂ ਆਪ ਖ- ਚਲਾ ਰਹੇ ਸੀ?
ਨਾ ਬਾਈ ਜੀ, ਆਪਣਾ ਮੈਂ ਪਿੱਛੇ ਬੈਠਾ ਸੀ।
ਤੁਸੀਂ ਪਿੱਛੇ ਬੈਠੇ ਸੀ? ਆ ਇਹ ਪਿੱਛੇ ਬੈਠੇ ਸੀ ਜੀ।
ਕੌਣ ਰਿਹਾ? ਟਰੱਕ ਟਰੱਕ ਵਾਲਾ ਸਾਲਾ ਵਾਂਗੂ ਆਉਣ ਲੱਗ ਰਿਹਾ।
ਆ ਆ ਤਸਵੀਰਾਂ।
ਟਰੱਕ ਵਾਲੇ।
ਕੀ ਹੋਇਆ ਸੀ ਵੀਰੇ? ਕੀ ਹੋਇਆ ਹੋਇਆ ਕੀ ਸੀ?
ਇੱਥੇ ਗੱਡੀ ਖੜੀ ਐ, ਅੰਨ੍ਹੇ ਵਾਂਗੂ ਆਉਣ ਲੱਗ ਰਿਹਾ ਟਰੱਕ ਵਾਲਾ। ਉਹਨੂੰ ਦੀਦਾ ਨਹੀਂ ਬੱਸ ਅੱਗੇ।
ਟਰੱਕ ਵਾਲਾ?
ਹਾਂ, ਅਸੀਂ ਮੋੜਨੀ ਦੀ ਗੱਡੀ, ਉਹ ਉੱਥੋਂ ਬੈਠਾ ਹੋ ਜਾਂਦਾ ਟਰੱਕ।
ਤੁਸੀਂ ਕਿੱਧਰ ਜਾ ਰਹੇ ਸੀ? ਅੱਛਾ, ਸਿੱਧਾ ਮਾਰਿਆ।
ਯਾਰ ਅੱਗੇ।
ਬੱਸ ਖੜੀ ਸੀ।
ਕਿਹੜਾ ਟਰੱਕ ਵਾਲਾ? ਕਿਹੜਾ ਟਰੱਕ ਵਾਲਾ? ਬਾਹਰ ਦਾ ਬੰਦਾ ਹੀ ਇਹ। ਕਿਹੜਾ ਟਰੱਕ ਲੱਗਿਆ? ਆਹ ਵਾਲਾ? ਆਹ ਟਰੱਕ ਵਾਲਾ ਘੇਰਿਆ ਜੀ ਹੁਣ ਇਹਨਾਂ ਨੇ। ਕਹਿੰਦੇ ਟਰੱਕ ਮਾਰਿਆ ਸਿੱਧਾ ਲਿਆ ਕੇ ਬੱਸ ਦੇ ਵਿੱਚ। ਆ ਗੁਰਪ੍ਰੀਤ ਮਿੰਨੀ ਬੱਸ ਹੈ ਜੀ। ਆ ਤਾਰ ਰਹੇ ਨੇ ਜੀ ਟਰੱਕ ਡਰਾਈਵਰ ਨੂੰ। ਲੜਾਈ ਝਗੜਾ ਹੋ ਗਿਆ ਜੀ ਇੱਥੇ। ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਮੋੜ ਬੜਾ ਖਤਰਨਾਕ ਹੈ ਜੀ। ਇਹ ਮੋੜ ਹੀ ਬਹੁਤ ਖਤਰਨਾਕ ਹੈ। ਇੱਥੇ ਡਿਵਾਈਡਰ ਬਣਨਾ ਚਾਹੀਦਾ। ਕਿੰਨੇ ਵਾਰੀ ਅਸੀਂ ਮੰਗ ਚੁੱਕੀ ਆ, ਰੋਜ਼ ਐਕਸੀਡੈਂਟ ਹੁੰਦੇ ਨੇ। ਆਹ ਵੇਖੋ, ਆਹ ਹੁਣ ਲੜਾਈ ਹੋ ਰਹੀ ਆ ਆਪਸ ਚ ਇਹਨਾਂ ਦੀ। ਆਹ ਲੜ ਪਏ ਜੀ ਇਹ। ਆਹ ਬੱਸ ਦੇ ਵਿੱਚ ਇਹ ਬੱਚੇ ਕਹਿੰਦੇ ਟਰੱਕ ਮੁੜ ਰਹੀ ਸੀ ਬੱਸ, ਤੇ ਹੁਣ ਕਿਹਦਾ ਕਸੂਰ ਹੈ ਕਿਹਦਾ ਨਹੀਂ, ਇਹ ਵੇਖਣ ਵਾਲੀ ਗੱਲ ਹੈ। ਪਰ ਆਪਸ ਚ ਲੜਾਈ ਹੋ ਰਹੀ ਹੈ ਜੀ ਇਹਨਾਂ ਦੀ। ਇਹ ਆਪਸ ਚ ਲੜਾਈ ਕਰ ਰਹੇ ਨੇ ਜੀ ਬੱਸ ਵਾਲੇ ਤੇ ਟਰੱਕ ਵਾਲੇ।
ਲੋਕਾਂ ਨੇ ਛੜਾਇਆ ਜੀ। ਆ ਆ ਮੋਟਰਸਾਈਕਲ ਵੀ ਥੱਲੇ ਆ ਗਿਆ ਜੀ, ਪਰ ਬੰਦੇ ਬਚ ਗਏ। ਕਹਿੰਦੇ ਬੰਦੇ ਬਚ ਗਏ, ਦੋ ਜਣੇ ਸੀ, ਇੱਕ ਕਨਈਆ ਲਾਲ ਸੀ। ਇਹ ਆ ਕਨਈਆ ਲਾਲ ਪਿੱਛੇ ਬੈਠੇ ਸੀ, ਆ ਪਿੱਛੇ ਬੈਠੇ ਸੀ ਜੀ।
ਦੀ ਗਲਤੀ, ਸ਼ਰੇਆਮ ਰੋਕ ਕੇ ਟਰੱਕ ਉਰੇ ਆ ਕੇ ਫੇਰ ਮੂਹਰੇ ਕਰਤੀ ਇਹ ਟਰੱਕ ਨੇ।
ਟਰੱਕ ਨੇ?
ਮੈਂ ਬੱਸ ਦੇ ਵਿੱਚੇ ਦੀ।
ਅੱਛਾ, ਟਰੱਕ ਵਾਲੇ ਦੀ ਗਲਤੀ ਹੈ?
ਨਾ, ਟਰੱਕ ਬੱਸ ਵਾਲੇ ਦੀ, ਬੱਸ ਵਾਲੇ ਦੀ ਗਲਤੀ ਹੈ।
ਅੱਛਾ, ਇਹ ਬੱਸ ਵਾਲੇ ਦੀ ਕਹਿ ਰਹੇ ਨੇ ਜੀ, ਤੁਸੀਂ ਕਹਿ ਰਹੇ ਹੋ
ਉਹ ਬੜੇ ਭਾਈ, ਦੋਨਾਂ ਦੀ ਗਲਤੀ ਆ।
ਹੈ?
ਗਲਤੀ ਆ, ਇਹਦੀ ਵੀ ਗਲਤੀ ਆ।
ਦੋਨਾਂ ਦੀ ਹੈ। ਤੁਸੀਂ ਵਿੱਚ ਬੈਠੇ ਸੀ?
ਨਾ ਨਾ, ਸਿੱਧਾ ਜੀ ਬਾਹਰ।
ਸਵਾਰੀਆਂ ਬਚ ਗਈਆਂ ਸਾਰੀਆਂ? ਸਵਾਰੀਆਂ ਤਾਂ ਠੀਕ ਨੇ?
ਰਿਹਾ ਭੱਜ ਰਿਹਾ।
ਚਲੋ ਸ਼ੁਕਰ ਹੈ, ਸ਼ੁਕਰ ਹੈ ਸਵਾਰੀਆਂ ਬਚ ਗਈਆਂ।
ਬਚਾ, ਸਭ ਦਾ ਬਚਾਇਆ ਵੀਰੇ।
ਚਲੋ ਸ਼ੁਕਰ ਹੈ ਸੋ ਸਵਾਰੀਆਂ ਬਚ ਗਈਆਂ। ਕੋਈ ਕਿਸੇ ਦਾ ਕਸੂਰ ਕਹਿ ਰਿਹਾ, ਕੋਈ ਕਿਸੇ ਦਾ ਕਸੂਰ ਕਹਿ ਰਿਹਾ, ਪਰ ਭਰਾਵੋ ਬਹੁਤ ਵੱਡਾ ਐਕਸੀਡੈਂਟ ਜਿਹੜਾ ਹੋਇਆ, ਪਰ ਸੱਤ ਫੇਟ ਤੋਂ ਬਚਤ ਰਹਿ ਗਈ, ਸੱਤ ਫੇਟ ਤੋਂ ਬਚਤ ਰਹਿ ਗਈ ਜੀ।
ਬੱਸ ਵਾਲੇ ਦੀ ਗਲਤੀ।
ਆਹ ਰਾਜਸਥਾਨ ਦਾ ਟਰੱਕ ਹੈ ਜੀ। ਵੀਰੇ ਕੀ ਹੋਇਆ ਸੀ, ਹੋਇਆ ਕੀ ਇਹ?
ਉਹ ਬ- ਉਹ ਬੱਸ ਆਈ, ਬੱਸ ਵਾਲੇ ਨੇ ਖੜੀ ਖੜੀ ਗੱਡੀ ਤੋੜ ਲਈ, ਉਹ ਪਰਲੇ ਪਾਸੇ ਗੱਡੀ ਖੜੀ, ਉਹਦੇ ਵਿੱਚ ਵੱਜੀ ਗੱਡੀ ਆ ਕੇ।
ਹਾਂ ਹਾਂ
ਗਲਤੀ ਬੱਸ ਵਾਲੇ ਨਾਲ, ਮੋਟਰਾਂ ਨਾਲ ਥੱਲੇ ਵਾਲੇ। ਮੇਰੀ ਗੱਡੀ ਪਿੱਛੇ ਖੜੀ, ਮੈਨੂੰ ਹਜੇ ਕੁੱਟਦੇ ਨੇ, ਕਹਿੰਦੇ ਤੂੰ ਚਾਰ ਗੱਡੀਆਂ ਭੰਨ ਨੇ, ਚਾਰ ਗੱਡੀਆਂ ਨੇ ਬੱਸ ਵਾਲੇ ਨੇ।
ਹਾਂ, ਅੱਛਾ, ਤੁਸੀਂ ਕਿ ਇਹ ਕਿੱਧਰੋਂ ਆ ਰਹੇ ਸੀ, ਕਿੱਧਰੋਂ ਆ ਰਹੇ ਸੀ ਤੁਸੀਂ?
ਗਲਤੀ ਬੱਸ ਵਾਲੇ ਦੀ ਆ। ਇਧਰੋਂ ਗੱਡੀ ਆ ਰਹੀ ਆ, ਬੱਸ ਉਧਰੋਂ ਆ ਰਹੀ ਆ।
ਹਾਂ
ਬੱਸ ਥੱਲੇ ਲਾ ਕੇ ਇੱਧਰ ਮੋੜ ਦਿੰਦੇ ਨੇ, ਖੜੀ ਖੜੀ ਬੱਸ ਤੋੜ ਲਈ। ਗਲਤੀ ਬੱਸ ਵਾਲੇ ਦੀ ਆ।
ਹਾਂਜੀ, ਨਹੀਂ ਉਹ ਉਹ ਤੁਹਾਡਾ ਕਸੂਰ ਕਹੀ ਜਾਂਦੇ ਨੇ।
ਕਹਿੰਦਾ ਵਾਲੀ ਵਾੜਤੀ ਹੈ ਨਾ। ਉਹ ਬੱਸ ਵਾਲੇ ਦੀ ਗਲਤੀ ਆ, ਨਹੀਂ ਨਹੀਂ, ਆ ਬਾਈ ਸਟਾਰਟ ਕਰ।
ਬਾਈ ਕਿਹੜਾ ਬੋਲੇ ਕਿਹੜਾ? ਹਾਂ ਦੱਸ ਬਾਈ।
ਗੱਡੀ ਉਹ ਪਰਲੇ ਪਾਸੇ ਖੜੀ ਜਿਹੜੀ ਵਿੱਚ ਵੱਜੀ ਆ।
ਹਾਂ
ਗਲਤੀ ਬੱਸ ਆ ਜਿਹਦੇ ਖੜਾ ਕੇ ਬੱਸ ਇਹ ਜਦੋਂ ਗੱਡੀ ਲਵੇ ਆ ਗਈ, ਉਹਨੇ ਗੱਡੀ ਤੋੜ ਲਈ, ਉਹ ਗੱਡੀ ਰੁਕੀ ਨਹੀਂ, ਉਹਦੇ ਵਿੱਚ ਵੱਜੀ ਆ। ਬੱਸ ਵਾਲਾ ਕਹਾ ਤੇਰੀ ਗਲਤੀ ਆ, ਕਹਿੰਦਾ ਤੂੰ ਕਿਉਂ ਫੇਰ ਦੇਣਾ ਵੀ ਤੇਰੀ ਗਲਤੀ ਹੈਗੀ। ਮੈਨੂੰ ਉਹਨਾਂ ਨੇ ਕੁੱਟਿਆ ਇਸ ਕਰਕੇ ਵੀ ਤੂੰ ਕਿਉਂ ਕਹਿਣਾ ਵੀ ਹਾਂ ਬੱਸ ਵਾਲੇ ਦੀ।
ਹਾਂ, ਹੁਣ ਤੁਸੀਂ ਕਿਹਨੂੰ ਬੁਲਾ ਰਹੇ ਹੋ?
ਬਾਈ ਸੁਨਾਮ ਖੜੇ ਆਂਗੇ ਅਸੀਂ ਸੁਨਾਮ। ਬੱਸ ਵਾਲੇ ਨੇ ਮੇਰੇ ਥੱਪੜ ਮਾਰੇ, ਮੇਰੀ ਕੋਈ ਗਲਤੀ ਨਹੀਂ ਸੀ, ਗੱਡੀ ਮੈਂ ਜਾਮ ਲਾ ਰੱਖਿਆ ਰੋਡ ਤੇ।
ਬਾਈ ਕਿੱਥੋਂ ਦੀ ਗੱਡੀ ਹੈ ਇਹ?
ਐਸ ਗੱਡੀ ਵੱਜੀ ਬੱਸ ਦੇ ਵਿੱਚ। ਮੈਂ ਉਹਨੂੰ ਕਹਿੰਦਾ ਮੈਂ ਬਈ ਬੱਸ ਵਾਲੇ ਦੀ ਗਲਤੀ ਹੈ ਨਾ, ਮੈਨੂੰ ਕਹਿੰਦਾ ਤੂੰ ਐਂ
ਕੀ ਕੀ ਨਾਮ ਹੈ, ਕੀ ਨਾਮ ਹੈ ਵੀਰੇ ਤੇਰਾ?
ਤੂੰ ਆ ਬਈ ਮੇਰਾ ਤਾਂ ਬੱਸ ਦੀ ਤੁਸੀਂ
ਤੂੰ ਸਵਾਰੀ ਦੇ ਵਿੱਚ ਇਹ ਵਿੱਚ ਬੈਠਾ ਸੀ?
ਮਾਰੇ ਜਾਮ ਲਾ ਰੱਖਿਆ। ਬੱਸ ਦੇ ਵਿੱਚ ਬੈਠਾ ਸੀ। ਹਾਂ, ਮੈਂ ਅਗਲੀ ਸੀਟ ਤੇ ਬੈਠਾ ਸੀ।
ਬਾ- ਬਾਈ ਤੁਸੀਂ ਵਿੱਚ ਬੈਠੇ ਸੀ ਵਿੱਚ?
ਕੀ ਗੱਲ, ਕੀ ਹੋਇਆ? ਹਾਂ, ਵਿੱਚ ਦੀ ਬੱਸ।
ਕੀ ਕੀ ਹੋਇਆ ਕੀ ਸੀ ਐ ਦੱਸ।
ਇਹਨੇ ਬੱਸ ਮੋੜੀ, ਰੋਕ ਲਈ।
ਹਾਂ
ਜਦੋਂ ਟਰੱਕ ਜਮਾ ਲਵਿਆ ਗਿਆ, ਫੇਰ ਅੱਗੇ ਕਰਤੀ ਟਰੱਕ ਦੇ ਜਾ ਕੇ ਬੱਸ ਇਹਨਾਂ ਨੇ। ਮੈਂ ਬਈ ਮਾਰ ਮਾਰ ਜਾਨ ਬੱਚੇ ਵੀ
ਕਿੰਨੀਆਂ ਕਿ ਸਵਾਰੀਆਂ ਸੀ, ਕਿੰਨੀਆਂ ਕਿ ਸਵਾਰੀਆਂ ਸੀ?
ਹੈਗੀ ਸੀ ਮੇਰੇ ਘੱਟੋ ਘੱਟ ਤੀਹ ਪੈਂਤੀ ਸਵਾਰੀਆਂ ਹੈਗੀਆਂ।
ਬਚ ਗਈਆਂ, ਸੱਟ ਨਹੀਂ ਲੱਗੀ ਕਿਸੇ ਦੇ?
ਸਵਾਰੀਆਂ।
ਚਲੋ ਸੱਟ ਨਹੀਂ ਲੱਗੀ, ਸ਼ੁਕਰ ਹੈ।
ਕੀ ਨਾਮ ਹੈ ਵੀਰੇ ਤੇਰਾ?
ਬਾਈ ਇਹ ਕਿੱਥੋਂ ਦਾ ਟਰੱਕ ਹੈ?
ਵੀਰੇ ਮੇਰਾ ਮੇਰਾ ਪਿੰਡ ਧਨੌਲਾ ਬਈ, ਧਨੌਲੇ ਟਰੱਕ ਨੇ ਸਾਡੇ।
ਉਹ ਖੜਦਾ ਜਾ।
ਉਹ ਗੱਡੀ ਲੋਕਲ ਆੜੀ ਵਿੱਚ ਵੱਜੀ ਆ, ਉਹ ਗੱਡੀ ਲੋਕਲ ਆ ਗਈ।
ਹਾਂ ਹਾਂ
ਗਲਤੀ ਬੱਸ ਵਾਲੀ ਇੱਥੇ ਬੱਸ ਰੋਕ ਕੇ ਨਾ ਜਦੋਂ ਟਰੱਕ ਕੋਲੇ ਆ ਗਿਆ, ਫੇਰ ਬੱਸ ਇੱਧਰ ਮੂਹਰੇ ਕਰੀ ਆ ਬੱਸ ਜਾਣ ਕੇ ਉਹਨੇ।
ਹਾਂ।
ਉਹ ਬੱਸ- ਗੱਡੀ ਬੇਕੰਟਰੋਲ ਹੋ ਗਈ, ਵਿੱਚ ਵੱਜੀ। ਮੈਂ ਬੱਸ ਵਾਲੇ ਨੂੰ ਆਖਾਂ ਤੈਨੂੰ ਬੰਦੇ ਮਾਰ ਦੇਣੇ ਸੀਗੇ ਵੀ ਤੇਰੀ ਗਲਤੀ ਆ।
ਡਰਾਈਵਰ ਨੇ ਕਰੈਕਟਰ ਨੇ ਬੱਸ ਦੇ ਨੇ ਕਹਿੰਦੇ ਤੂੰ ਐਂ ਕਿਉਂ
ਸਿੱਧੋ ਜਾ ਰਹੇ ਸੀ। ਲੈ ਕੇ ਆਏ ਨੇ ਜੀ। ਇਹ ਤਸਵੀਰਾਂ ਆ ਵੀ ਮੋਟਰਸਾਈਕਲ ਵਾਲੇ ਬਚ ਗਏ ਵਿਚਾਰੇ। ਆਹ ਖੁਦ ਆਮ ਆਦਮੀ ਪਾਰਟੀ ਦੇ ਜਿਹੜੇ ਆ ਖੁਦ ਮੋਟਰਸਾਈਕਲ ਤੇ ਸਵਾਰ ਸੀ, ਖੁਦ ਮੋਟਰਸਾਈਕਲ ਦੇ ਸਵਾਰ ਤੇ ਇਹਨਾਂ ਕੇ ਮੋਟਰਸਾਈਕਲ ਤੋਂ ਥੱਲੇ। ਕਿਹੜੀ ਗਲਤੀ ਮੰਨਦੇ ਹੋ? ਹਾਂ,
ਲੱਗੀ ਸੀ ਤੇ ਬੱਸ ਜਿਹੜੀ ਘੜੀਸ ਕੇ ਆ ਗਈ ਇੱਧਰ ਸਾਡੇ ਵੱਲ, ਅਸੀਂ ਨੀਚੇ ਆ ਗਏ ਸੀ ਤੇ ਡਿੱਗੇ ਇੱਧਰ ਡਿੱਗ ਇੱਧਰਲੇ ਪਾਸੇ ਡਿੱਗ ਗਏ।
ਬੱਸ ਦੇ ਮਗਰ ਸੀ, ਮਗਰ ਦੇ।
ਤਾਂ ਬਚ ਗਏ।
ਇਹ ਖੁਦ ਖੁਦ ਆ ਗਈ ਤੇ ਮੋਟਰਸਾਈਕਲ ਤੇ ਤੁਸੀਂ ਚਲਾ ਰਹੇ ਸੀ? ਅੱਛਾ, ਸੱਟ ਲੱਗੀ ਹੈ ਜੀ ਇਹਨਾਂ ਦੇ ਥੋੜੀ ਜਿਹੀ। ਬਿਲਕੁਲ ਜੀ ਬਿਲਕੁਲ। ਇਹ ਚਲੋ ਫੇਰ ਵੀ ਬਚਤ ਰਹਿ ਗਈ ਜੀ, ਬਹੁਤ ਜ਼ਿਆਦਾ ਬਚਤ ਰਹਿ ਗਈ ਤੇ ਕਿਸੇ ਦੇ ਸੱਟ ਫੇਟ ਨਹੀਂ ਲੱਗੀ ਹੈਗੀ ਜ਼ਿਆਦਾ। ਆਹ ਬੱਸ ਹੈ ਜੀ ਜਿਹਦੇ ਨਾਲ ਐਕਸੀਡੈਂਟ ਹੋਇਆ। ਇਹ ਆਹ ਹੈਗਾ ਟਰੱਕ ਜੀ। ਜਾਮ ਲਾ ਰਿਹਾ ਜੀ ਹੁਣ, ਬਿਲਕੁਲ ਜਾਮ ਲੱਗ ਗਿਆ ਇੱਧਰ। ਇਹ ਰੋਡ ਤੇ ਜਾਮ ਲੱਗ ਗਿਆ ਜੀ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰੱਕ ਨਾਲ ਜਿਹੜੀ ਬੱਸ ਟਕਰਾਈ ਆ ਤੇ ਹੁਣ ਕੋਈ ਕਿਸੇ ਦਾ ਕਸੂਰ ਕਰੇ ਤਾਂ ਪੁਲਿਸ ਨਹੀਂ ਆਈ। ਪੁਲਿਸ ਇੱਥੇ ਆਵੇ ਤਾਂ ਜਾਮ ਖੁੱਲੇ। ਇੱਕ ਵਾਰੀ ਜਾਮ ਲੱਗ ਗਿਆ ਜੀ ਇੱਥੇ ਬਿਲਕੁਲ। ਹਸਪਤਾਲ ਤੇ ਸਿਰਫ ਪੰਜਾਬ, ਤੁਹਾਨੂੰ ਪਤਾ ਹੀ ਹੈ ਵੀ ਹਰ ਪਲ ਪਲ ਦੀ ਖਬਰ ਸੁਨਾਮ ਦੀ ਤੁਸੀਂ ਵੇਖਦੇ ਹੋ ਸਿਰਫ ਪੰਜਾਬ ਨਿਊਜ਼ ਤੇ। ਆਹ ਦਿਖਾਇਆ, ਹੁਣ ਜਾਮ ਲੱਗ ਗਿਆ ਜੀ ਤੇ ਬੱਸ ਵਾਲੇ ਟਰੱਕ ਵਾਲੇ ਦਾ ਕਸੂਰ ਕੱਢ ਰਹੇ ਨੇ, ਟਰੱਕ ਵਾਲੇ ਜਿਹੜੇ ਹੈਗੇ ਨੇ ਉਹ ਬੱਸ ਵਾਲੇ ਦਾ ਨੇ। ਹੁਣ ਦੇਖੋ ਸਭ ਫਿਰ ਕੀ ਹੁੰਦਾ ਹੈ, ਉਸ ਤੋਂ ਬਾਅਦ ਦੱਸਾਂਗੇ। ਪਰ ਬਚ ਗਈ ਜੀ, ਬਹੁਤ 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 ਜ਼ਿਆਦਾ ਬਚਤ ਗਈ। ਮੋਟਰਸਾਈਕਲ ਵਾਲਿਆਂ ਤੇ ਬਹੁਤ ਬਚਤ ਰਹੀ। ਆਹ ਦੇਖੋ ਮੋਟਰਸਾਈਕਲ ਆ ਗਈ, ਇਹਨਾਂ ਦੇ ਬੰਦੇ ਮਸਾਂ ਬਚੇ ਨੇ, ਬੰਦੇ ਜਿਹੜੇ ਮਸਾਂ ਬਚੇ ਨੇ ਜੀ। ਆਹ ਕਨਈਆ ਲਾਲ ਜਿਹੜੇ ਹੈਗੇ ਉਹ ਸਵਾਰ ਸੀ ਇਹ ਮੋਟਰਸਾਈਕਲ ਤੇ, ਇਹ ਬਚ ਗਏ ਜੀ, ਬਾਲ ਬਾਲ ਬਚ ਗਏ, ਲਾਲ ਬਾਲ ਬਚੇ ਨੇ ਜੀ। ਬਿਲਕੁਲ ਜੀ, ਜੇ ਅੰਦਰ ਵੜ ਨੁਕਸਾਨ ਹੋ ਜਾਂਦਾ ਤੁਹਾਡਾ ਬਹੁਤ ਜ਼ਿਆਦਾ,
ਜੇ ਅਸੀਂ ਅੱਗੇ ਵੀ ਕੱਢ ਲੈਂਦੇ, ਉਹ ਨਿਕਲਦੇ ਅਭੀ ਫਿਰ ਅਸੀਂ ਬਹੁਤ ਔਖਾ ਹੋ ਜਾਣਾ।
ਬਹੁਤ ਔਖਾ ਹੋ ਜਾਂਦਾ। ਬਿਲਕੁਲ ਜੀ, ਬਹੁਤ ਔਖਾ ਹੋ ਜਾਂਦਾ ਜੇਕਰ ਮੋਟਰਸਾਈਕਲ ਨਾ ਖੜਾ, ਜਾਮ ਲੱਗ ਗਿਆ ਜੀ। ਤੇ ਸੁਨਾਮ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਬਿਲਕੁਲ ਸਿਵਲ ਹਸਪਤਾਲ ਦੇ ਸਾਹਮਣੇ।
ਸਿਵਲ ਹਸਪਤਾਲ ਦੇ ਸਾਹਮਣੇ ਤੇ ਬਹੁਤ ਮਾੜੀ ਉਠਾਈ ਹੈ ਵੀ ਇੱਥੇ ਕੋਈ ਡਿਵਾਈਡਰ ਤੋਂ ਮੋੜ ਬੜਾ ਖਤਰਨਾਕ ਹੈ, ਮੋੜ ਬੜਾ ਖਤਰਨਾਕ ਹੈ। ਪਹਿਲਾਂ ਵੀ ਇੱਥੇ ਐਕਸੀਡੈਂਟ ਹੋਣੇ, ਇੱਥੇ ਕੋਈ ਡਿਵਾਈਡਰ ਜਾਂ ਚੌਂਕ ਚੌਂਕ ਨਾ ਕੀਤਾ ਜਾਵੇ, ਕੁਛ ਤਾਂ ਕੀਤਾ ਜਾਵੇ। ਕਿੰਨੇ ਆਵਾਜ਼ ਉਠਾਈ ਹੈ ਤੇ ਇਹ ਖਤਰਨਾਕ ਹੁੰਦਾ ਮੋੜ ਇਹ, ਤੇ ਇੱਥੇ ਖਤਰਾ ਪੈਦਾ ਹੋ ਜਾਂਦਾ ਹੈ। ਤੇ ਆ ਹੁਣ ਦੇਖੋ ਬਚ ਰਹੀ, ਜਾਨੀ ਬਚਤ ਰਹਿ ਗਈ, ਜਾਨੀ ਬਚਤ ਰਹਿ ਗਈ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਿਰਫ ਪੰਜਾਬ ਨੂੰ ਤੁਹਾਨੂੰ ਲਾਈਵ ਤਸਵੀਰਾਂ ਨੇ ਜੀ ਇਹ। ਆਹ ਆਹ ਟਰੱਕ ਹੈ ਜੀ, ਪਰਲੇ ਪਾਸੇ ਖੜਾ ਜੀ ਕਹਿੰਦੇ ਟਰੱਕ, ਉਹ ਟਰੱਕ ਨਾਲ ਵੱਜੀ ਜੀ ਕਹਿੰਦੇ, ਆਹ ਟਰੱਕ ਨਾਲ ਹੋਈ ਹੈ, ਆਹ ਟਰੱਕ ਨਾਲ ਐਕਸੀਡੈਂਟ ਹੋਇਆ ਜੀ, ਆਹ ਟਰੱਕ ਨਾਲ ਐਕਸੀਡੈਂਟ ਹੋਇਆ, ਆਹ ਵਾਲੇ ਟਰੱਕ ਨਾਲ ਆਹ ਟਰੱਕ ਹੋਇਆ ਜੀ ਐਕਸੀਡੈਂਟ। ਕਹਿੰਦੇ ਸਿੱਧੂ ਨੂੰ ਜਾਂਦੇ ਸੀ ਅੱਗੇ। ਜਿਹਦੇ ਨਾਲ ਤੇ ਉਹ ਟਰੱਕ ਟੱਕਰ ਹੈ ਤੇ ਇੱਕ ਟਰੱਕ ਡਰਾਈਵਰ ਬਣਾਈ ਹੋਈ। ਤੁਸੀਂ ਸਿਰਫ ਪੰਜਾਬ ਨੂੰ ਤੇ ਆ ਬੱਸ ਖੜੀ ਹੈ ਜੀ। ਤੇ